ਤੇ ਤੀਜਾ, ਜਦੋਂ ਮੇਰੇ ਨਾਲੋਂ ਕੋਈ ਪਿੱਛੇ ਰਹਿ ਜੇ, ਮੰਨ ਲਓ ਮੈਂ ਅੱਗੇ ਲੰਘ ਗਿਆ ਤੇ ਪਿੱਛੇ ਰਹਿ ਗਿਆ, ਫਿਰ ਬੰਦਾ ਹੰਕਾਰ ਜਾਂਦਾ, ਹੰਕਾਰ ਆ ਜਾਂਦਾ ਬੰਦੇ 'ਚ, ਹਉਮੈ ਆ ਜਾਂਦੀ, ਇਹ ਤੇ ਪਿੱਛੇ ਰਹਿ ਗਿਆ, ਉਹਦੇ ਤੋਂ ਨਫ਼ਰਤ ਵੀ ਕਰਦਾ, ਉਹਦੇ ਤੋਂ ਘਿਰਣਾ ਕਰਦਾ। ਨਾ ਤੇ ਕਿਸੇ ਨਾਲ ਘਿਰਣਾ ਕਰਨੀ ਹੈ, ਗੁਰੂ ਸਾਹਿਬ ਕਹਿੰਦੇ, ਨਾ ਕਿਸੇ ਨੂੰ ਠਿੱਬੀ ਲਾਉਣੀ ਹੈ ਕਦੇ, ਕਦੇ ਕਿਸੇ ਦਾ ਬਣਦਾ ਕੰਮ ਨਹੀਂ ਵਿਗਾੜਨਾ, ਮੇਰੇ ਤੋਂ ਅੱਗੇ ਨਾ ਲੰਘ ਜੇ, ਨਾ ਲੰਘ ਜੇ ਤੇ ਲੰਘ ਜੇ, ਤੂੰ ਕੋਸ਼ਿਸ਼ ਕਰ ਲੈ, ਤੂੰ ਜ਼ਿਆਦਾ ਭੱਜ, ਤੂੰ ਲੰਘ ਜਾ। ਤੇ ਨਾ ਹੀ ਕਦੇ ਕਿਸੇ ਨਾਲ ਈਰਖਾ ਕਰਨੀ। ਦੁਨੀਆ ਦੇ ਵਿੱਚ ਇਹ ਤਿੰਨੇ ਤਰ੍ਹਾਂ ਦੇ ਲੋਕ ਤੇਰੇ ਨਾਲ ਜਾਈ ਜਾਂਦੇ ਆ, ਇਹ ਦੁਨੀਆ ਇਦਾਂ ਹੀ ਚੱਲ ਰਿਹਾ ਇੱਥੇ। ਬਹੁਤ ਸਾਰੀ ਦੁਨੀਆ ਜਿਹੜੀ ਤੇਰੇ ਤੋਂ ਅੱਗੇ ਜਾ ਰਹੀ ਆ, ਉਹਨਾਂ ਨਾਲ ਈਰਖਾ ਨਹੀਂ ਕਰਨੀ। ਬਹੁਤ ਆ ਜਿਹੜੇ ਤੇਰੇ ਬਰਾਬਰ ਦੇ ਆ, ਕਦੇ ਉਹਨਾਂ ਦੇ ਬਾਰੇ ਮਾੜਾ ਨਹੀਂ ਸੋਚਣਾ। ਬਹੁਤ ਸਾਰੇ ਲੋਕ ਆ ਜਿਹੜੇ ਤੇਰੇ ਤੋਂ ਪਿੱਛੇ ਆ, ਉਹਨਾਂ ਤੋਂ ਕਦੇ ਨਫ਼ਰਤ ਨਹੀਂ ਕਰਨੀ, ਕਦੇ ਘਿਰਣਾ ਨਹੀਂ ਕਰਨੀ। ਇਹ ਸਾਰੇ ਆਈਂ ਆ, ਇਹ ਚੱਲੀ ਜਾਣਾ। ਬਹੁਤਿਆਂ ਤੋਂ ਤੂੰ ਅੱਗੇ ਆ, ਬਹੁਤਿਆਂ ਦੇ ਤੂੰ ਬਰਾਬਰ ਆ, ਫਿਰ ਤੇ ਤੇਰੇ ਨਾਲ ਵੀ ਇਹ ਹੋਊਗਾ, ਜਿਨ੍ਹਾਂ ਤੋਂ ਤੂੰ ਅੱਗੇ ਆ ਤੇਰੇ ਨਾਲ ਉਹ ਈਰਖਾ ਕਰਨਗੇ, ਜਿਨ੍ਹਾਂ ਦੇ ਤੂੰ ਬਰਾਬਰ ਆ ਤੈਨੂੰ ਵੀ ਕਦੇ ਠਿੱਬੀ ਲੱਗ ਸਕਦੀ ਜੇ ਤੇਰੀ ਇਹ ਸੋਚ ਆ ਤਾਂ। ਜਿਨ੍ਹਾਂ ਤੋਂ ਤੂੰ ਪਿੱਛੇ ਆ ਤੇਰੇ ਨਾਲ ਵੀ ਘਿਰਣਾ ਨਫ਼ਰਤ ਕਰਨਗੇ। ਤੇ ਫਿਰ ਆਪਦੇ ਬਾਰੇ ਵੀ ਸੋਚਣਾ, ਜੇ ਦੋ ਜਣੇ ਆ ਤੇ ਫਿਰ ਜਿਹੜਾ ਅੱਗੇ ਆ, ਜੇ ਤੂੰ ਅੱਜ ਅੱਗੇ ਵਾਲੇ ਨਾਲ ਈਰਖਾ ਕਰਦਾ, ਜਿਹਦੇ ਤੋਂ ਤੂੰ ਅੱਗੇ ਆ, ਤੇਰੇ ਪਿੱਛੇ ਵਾਲਾ ਤੇਰੇ ਤੋਂ ਨਫ਼ਰਤ ਕਰਦਾ, ਤੇਰੇ ਤੋਂ ਈਰਖਾ ਕਰਦਾ। ਸੋ ਇਸ ਕਰਕੇ ਅੱਤ ਡਾਹਪਣ ਦੁੱਖ ਘਣੋ। ਪਾਤਸ਼ਾਹ ਜੀ ਕਹਿੰਦੇ ਇਹ ਜਿਹੜਾ ਸਾੜਾ ਈਰਖਾ ਨਾ, ਇਹ ਤੇ ਦੁੱਖ ਦੀ ਵਜ੍ਹਾ ਵਾ ਭਾਈ, ਇਹ ਤੈਨੂੰ ਦੁਖੀ ਕਰੂਗਾ।